ਸਤਿ ਸ਼੍ਰੀ ਅਕਾਲ ਦਰਸ਼ਕੋ, ਸਭ ਨੂੰ ਪਤਾ ਹੈ ਕਿ 2024 ਦੇ ਵਿੱਚ ਲੋਕ ਸਭਾ ਦੇ ਜਿਹੜੇ ਇਲੈਕਸ਼ਨ ਹੋਣ ਜਾ ਰਹੇ ਨੇ, ਜਿਹਨੂੰ ਲੈ ਕੇ ਸਾਡੇ ਪੰਜਾਬ ਦੇ ਸ੍ਰੀ ਅਨੰਦਪੁਰ ਸਾਹਿਬ ਦੀ ਜਿਹੜੀ ਸੀਟ ਜਿਹੜੀ ਅਹਿਮ ਹੁੰਦੀ ਹੈ, ਉਹਦੇ ਵਿੱਚ ਆਪਾਂ ਨੂੰ ਸਭ ਨੂੰ ਪਤਾ ਹੈ ਕਿ ਐਮਪੀ ਦੇ ਇਲੈਕਸ਼ਨਾਂ ਦੇ ਵਿੱਚ ਜਿਹੜਾ ਵੀ ਉਮੀਦਵਾਰ, ਇੱਕ ਮਾਨਤਾ ਬਣੀ ਹੋਈ ਹੈ, ਕਹਾਵਤ ਬਣੀ ਹੋਈ ਹੈ ਵੀ ਇੱਕ ਪੁਰਾਣੇ ਵੇਲਿਆਂ ਦੀ ਗੱਲ ਚੱਲਦੀ ਆ ਰਹੀ ਹੈ ਵੀ ਜਿਹੜਾ ਵੀ ਉਮੀਦਵਾਰ ਸ੍ਰੀ ਅਨੰਦਪੁਰ ਸਾਹਿਬ ਤੋਂ ਜੇਤੂ ਹੁੰਦਾ ਹੈ, ਉਸ ਦੀ ਸਰਕਾਰ ਬਣਦੀ ਹੈ। ਤੇ ਇਲੈਕਸ਼ਨ ਦਾ ਜਿਹੜਾ ਸਮਾਂ ਜਿਹੜਾ ਸਰਕਾਰਾਂ ਵੱਲੋਂ ਤੈਅ ਕਰ ਦਿੱਤਾ ਗਿਆ ਹੈ ਤੇ ਜਿਸ ਨੂੰ ਲੈ ਕੇ ਜਿਹੜੇ ਹੁਣ ਉਮੀਦਵਾਰ ਜਿਹੜੇ ਮੈਦਾਨ ਦੇ ਵਿੱਚ ਆਉਣੇ ਸ਼ੁਰੂ ਹੋ ਚੁੱਕੇ ਹਨ, ਜਿਸ ਨੂੰ ਲੈ ਕੇ ਅੱਜ ਸਾਡੇ ਸਟੂਡੀਓ ਦੇ ਵਿੱਚ ਜਸਵੰਤ ਸਿੰਘ ਚੀਮਾ, ਜਿਹੜੇ ਕਿ ਹਲਕਾ ਅਨੰਦਪੁਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਦੇ ਜਿਹੜੇ ਉਮੀਦਵਾਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਫਤਿਹ ਪਾਰਟੀ ਦੇ, ਸਾਡੇ ਸਟੂਡੀਓ ਤੇ ਪਹੁੰਚੇ ਨੇ। ਜਸਵੰਤ ਸਿੰਘ ਚੀਮਾ ਜੀ, ਤੁਹਾਡਾ ਸਵਾਗਤ ਹੈ ਜੀ ਸਾਡੇ ਸਟੂਡੀਓ ਦੇ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਤੁਸੀਂ ਸਾਡੇ ਹਲਕੇ ਦੇ ਵੋਟਰਾਂ ਨਾਲ, ਸਪੋਰਟਰਾਂ ਨਾਲ ਰੂਬਰੂ ਹੋਣ ਜਾ ਰਹੇ ਆ, ਕਿਉਂਕਿ ਪਹਿਲਾ ਇੱਕ ਚਿਹਰਾ ਜਿਹੜਾ ਅੱਜ ਮੈਂ ਤੁਹਾਨੂੰ ਆਪਣੇ ਜਿਹੜੇ ਇਲਾਕੇ ਦੇ ਵੋਟਰ ਹੈ, ਸਪੋਰਟਰ ਵੀ ਹੈ, ਰਿਪੋਰਟਰ ਵੀ ਹੈ, ਸਾਰੇ ਹੈਗੇ ਆ, ਉਹਨਾਂ ਦੇ ਰੂਬਰੂ ਕਰਨ ਦਾ ਮੇਰਾ ਮਕਸਦ ਇਹੀ ਹੈ ਤਾਂ ਕਿ ਤੁਹਾਡੇ ਬਾਰੇ ਲੋਕਾਂ ਨੂੰ, ਸਾਡੇ ਵੋਟਰਾਂ ਨੂੰ ਪਤਾ ਚੱਲ ਸਕੇ। ਥੋੜ੍ਹਾ ਜਿਹਾ ਆਪਣੇ ਬਾਰੇ ਜਿਹੜਾ ਬਰੀਫ ਕਰੋ ਜਰਾ, ਤੁਹਾਡੀ ਪਾਰਟੀ ਬਾਰੇ ਜਰਾ।
ਬੱਗਾ ਜੀ, ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ, ਤੁਹਾਡਾ ਜਿਹੜਾ ਤੁਸੀਂ ਇੱਥੇ ਮੈਨੂੰ ਆਪਣਾ ਪੱਖ ਰੱਖਣ ਦਾ, ਲੋਕਾਂ ਤੱਕ ਆਵਾਜ਼ ਪਹੁੰਚਾਉਣ ਦਾ ਮੌਕਾ ਦਿੱਤਾ, ਉਹਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ।
ਜੀ। ਜੀ।
ਦੂਜਾ, ਮੈਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਫਤਿਹ ਦਾ ਜਿੱਥੇ ਸੀਨੀਅਰ ਮੀਤ ਪ੍ਰਧਾਨ ਆ ਪੰਜਾਬ ਦਾ, ਉੱਥੇ ਜ਼ਿਲ੍ਹਾ ਲੁਧਿਆਣੇ ਦਾ ਮੈਂ ਜ਼ਿਲ੍ਹਾ ਪ੍ਰਧਾਨ ਆ।
ਜੀ। ਜੀ।
ਮੈਨੂੰ ਪਾਰਟੀ ਨੇ ਜਿਹੜਾ ਇੱਥੋਂ ਪਵਿੱਤਰ ਖਾਲਸੇ ਦੀ ਪਵਿੱਤਰ ਨਗਰੀ ਅਨੰਦਪੁਰ ਸਾਹਿਬ, ਕੇਸਗੜ੍ਹ ਸਾਹਿਬ, ਚਮਕੌਰ ਸਾਹਿਬ, ਸਾਰੇ ਇਲਾਕੇ ਜਿਹੜੇ ਜਿੱਥੇ ਮੈਂ ਸਮਝਦਾ ਗੁਰੂ ਸਾਹਿਬ ਦਾ ਚੱਪਾ ਚੱਪਾ, ਜਿਹੜਾ ਧਰਤੀ ਦਾ ਜਰਰਾ ਜਰਰਾ ਉਹਨਾਂ ਦੀ ਚਰਨ ਛੋਹ ਪ੍ਰਾਪਤ ਹੈ, ਉੱਥੇ ਮੈਂ ਸਮਝਦਾ ਮੈਨੂੰ ਬੜੇ ਵੱਡੇ ਭਾਗ ਨੇ।
ਜੀ।
ਪਾਰਟੀ ਨੇ ਮੈਨੂੰ ਇੱਥੋਂ ਟਿਕਟ ਦਿੱਤੀ ਹੈ। ਸੋ ਮੈਂ ਇਹ ਟਿਕਟ ਮਿਲਣ ਤੇ ਜਿੱਥੇ ਪਾਰਟੀ ਦਾ ਧੰਨਵਾਦ ਕਰਦਾ, ਉੱਥੇ ਮੈਨੂੰ, ਕਿਉਂਕਿ ਇਹ ਪੰਥਕ ਸੀਟ ਹੈ।
ਜੀ।
ਇਹ ਸੀਟ ਤੇ ਭਾਵੇਂ ਕਾਂਗਰਸ ਵੱਲੋਂ ਬੇਅੰਤ ਸਿੰਘ ਦੇ ਪੁੱਤਰ ਆਇਆ, ਭਾਵੇਂ ਤਿਵਾੜੀ ਸਾਹਿਬ ਆਏ, ਭਾਵੇਂ ਬਾਦਲ ਦਲ ਵੱਲੋਂ ਚੰਦੂਮਾਜਰਾ ਜੀ ਆਏ, ਭਾਵੇਂ ਗਾਹੇ ਬਗਾਹੇ ਜਿਹੜਾ ਮਰਜ਼ੀ ਆਇਆ।
ਜੀ। ਜੀ। ਜੀ।
ਮੈਂ ਜਿਹੜੀ ਚੀਜ਼ ਇੱਕ ਨੋਟ ਕੀਤੀ ਹੈ ਕਿ ਇੱਥੇ ਜੋ ਐਮਪੀ ਦਾ ਫਰਜ਼ ਬਣਦਾ, ਉਹਦੇ ਤੇ ਕਿਸੇ ਨੇ ਪਹਿਰਾ ਨਹੀਂ ਦਿੱਤਾ।
ਜੀ, ਜੀ। ਜੀ। ਸਹੀ ਗੱਲ ਹੈ।
ਕਿਉਂਕਿ ਨੌ ਹਲਕਿਆਂ ਦਾ ਐਮਪੀ ਚੁਣਿਆ ਜਾਂਦਾ ਹੈ।
ਜੀ।
ਨੌ MLA ਆਪੋ ਆਪਣੇ ਹਲਕੇ ਦਾ ਕੰਮ ਕਰਦੇ ਨੇ। ਪਰ MP ਜਿਹੜਾ, ਜਿਹਦੇ ਕੋਲ ਨੌ ਹਲਕਿਆਂ ਦੀ ਪਾਵਰ ਹੈ, ਤੇ ਉਹ ਸੁੱਚੇ ਮੂੰਹ ਪਾਰਲੀਮੈਂਟ ਚੋਂ ਆ ਜੇ ਤੇ ਹਲਕੇ ਆਪਣੇ ਚ ਮੂੰਹ ਨਾ ਦਿਖਾਏ ਜਿੱਤਣ ਤੋਂ ਬਾਅਦ, ਤੇ ਮੈਂ ਸਮਝਦਾ ਉਹਨੂੰ MP ਹੋਣ ਦਾ ਤਾਂ ਜਾਂ ਉਹਨੂੰ ਬਣਾਉਣ ਦਾ ਜਾਂ ਜਿਤਾਉਣ ਦਾ ਫਾਇਦਾ ਹੀ ਕੋਈ ਨਹੀਂ।
ਜੀ। ਜੀ, ਜੀ। ਕੋਈ ਫਾਇਦਾ ਨਹੀਂ ਹੈ।
ਕਿਉਂਕਿ MP ਜਿਹੜਾ ਹੁੰਦਾ ਹੈ ਨਾ, ਉਹਦੇ ਮੋਢਿਆਂ ਤੇ ਬਹੁਤ ਵੱਡੀ ਜ਼ਿੰਮੇਵਾਰੀ ਬਣਦੀ ਹੈ।
ਜੀ, ਜੀ। ਜੀ।
MP ਜਿਹੜਾ ਉਹਦਾ ਦੇਖੋ, MP ਕੋਟੇ ਦੇ ਵਿੱਚ MP ਜਿਹੜਾ ਉਹ ਮਕਾਨ 3 ਲੱਖ ਤੋਂ ਲੈ ਕੇ 5 ਲੱਖ ਤੱਕ ਗਰੀਬ ਨੂੰ ਮਕਾਨ ਜਿਹੜਾ ਉਹ ਬਣਵਾ ਕੇ ਦੇ ਸਕਦਾ।
ਜੀ। ਜੀ।
MP ਜਿਹੜਾ ਜੇ ਕਿਸੇ ਦੀ ਲੱਤ ਟੁੱਟ ਜਾਂਦੀ ਆ, ਉਹਦੀ ਲੱਤ ਜਿਹੜਾ ਉਹਦਾ ਖਰਚਾ ਉਹ ਕੋਟੇ ਤੋਂ ਦਿੰਦਾ, ਉਹ ਕਲੱਬ ਬਣਵਾ ਦਿੰਦਾ, ਉਹ ਧਰਮਸ਼ਾਲਾ ਬਣਵਾਉਂਦਾ, ਉਹ ਕਬਰਸਤਾਨ ਬਣਾਉਂਦਾ।
ਜੀ।
MP ਜਿਹੜਾ ਉਹ ਮੈਂ ਸਮਝਦਾ ਜਿੰਨੀ ਨੌ MLA ਨੂੰ ਗ੍ਰਾਂਟ ਆਉਂਦੀ ਆ, ਮੈਂ ਸਮਝਦਾ ਉਹਦੇ ਬਰਾਬਰ ਗ੍ਰਾਂਟ ਉਹ ਲਿਆ ਕੇ ਜੋ ਪਾਵਰ ਰੱਖਦਾ ਹੋਵੇ, ਉਹ ਆਪਣੇ ਇਲਾਕੇ 'ਚ ਵੰਡ ਸਕਦਾ।
ਜੀ। ਪਾਵਰ ਰੱਖਦਾ। ਜੀ।
ਪਰ ਮੈਨੂੰ ਜੋ ਸੁਣਨ 'ਚ ਆਇਆ, ਜੋ ਇੱਥੋਂ ਮੈਨੂੰ ਲੋਕਾਂ ਦੇ ਕੋਲੋਂ ਮੈਂ ਸੁਣਿਆ ਕਿ MP ਜਿਹੜੇ ਆ, ਜਿੱਤਣ ਤੋਂ ਬਾਅਦ ਉਹਨਾਂ ਚਿਹਰਾ ਹੀ ਨਹੀਂ ਦਿਖਾਲਿਆ।
ਜੀ। ਚਿਹਰਾ ਦਿਖਾਇਆ।
ਤੇ ਲੋਕਾਂ ਨੂੰ ਇਹ ਵੀ ਨਹੀਂ ਪਤਾ ਕਿ MP ਦੇ ਕੋਲ ਹੁੰਦਾ ਕੀ ਆ।
ਜੀ।
ਉਹ ਸਮਝਦੇ ਆ ਵੈਸੇ ਹੀ ਇੱਕ ਨੁਮਾਇੰਦਾ ਹੀ ਆ।
ਨੁਮਾਇੰਦਾ ਹੀ।
ਪਰ MP ਦਾ ਜਿਹੜਾ ਪਾਵਰ ਆ, ਉਹ ਬਹੁਤ ਇੱਕ ਵੱਡੀ ਪਾਵਰ ਆ।
ਜੀ।
MP ਜੇ ਚਾਹਵੇ ਤਾਂ ਉਹ ਆਪਣੇ ਹਲਕੇ 'ਚ ਜਿਹੜਾ ਉਹਦਾ ਹਲਕਾ ਆ, ਉਹਦੇ 'ਚ ਕ੍ਰਾਈਮ ਨਹੀਂ ਹੋ ਸਕਦਾ।
ਕ੍ਰਾਈਮ ਨਹੀਂ ਹੋ ਸਕਦਾ, ਠੀਕ।
ਉਹਦੇ 'ਚ ਨਸ਼ਾ ਨਹੀਂ ਉਹ ਵੰਡਣ ਦੇ ਸਕਦਾ।
ਜੀ।
ਇਹ MP ਦਮ ਰੱਖਦਾ ਹੋਵੇ।
ਜੀ।
ਪਰ MP ਜਿਹੜੇ ਆ, ਉਹ ਤਾਂ ਆਪਾਂ ਇੱਕ ਪਾਰਟੀਆਂ ਦੇ ਬਣਾਤੇ।
ਜੀ।
ਆਪਾਂ ਸਮਝਿਆ ਜੇ ਜ਼ੋਰ ਚੱਲਿਆ ਕਾਂਗਰਸ ਦਾ, ਆਪਾਂ ਕਾਂਗਰਸ ਦੇ MP ਬਣਾਤੇ। ਜੇ ਜ਼ੋਰ ਚੱਲਿਆ ਬਾਦਲਾਂ ਦਾ, ਉਹਦੇ ਕਰਤੇ। ਜਿਹਦਾ ਚੱਲਿਆ ਆਪਾਂ ਸਮਝਿਆ ਵੀ ਸ਼ਾਇਦ ਇਹ ਬਣਾ ਦਿਓ, ਪਾ ਦਿਓ ਵੋਟਾਂ, ਇਹ ਪਾਰਟੀ ਦਾ।
ਜੀ।
ਪਰ ਵੇਖੋ, ਜਿਹੜਾ ਇਹ ਵੋਟ ਹੈ ਨਾ, ਇਹ ਵੋਟ ਦੀ ਕੀਮਤ ਬਹੁਤ ਹੈ।
ਬਹੁਤ ਜ਼ਿਆਦਾ।
ਬੜੀ ਕੀਮਤ ਹੈ।
ਜੀ।
ਇਹ ਮਤ ਦਾ ਦਾਨ ਹੈ ਨਾ ਜਿਹੜਾ, ਇਹ ਵੇਖੋ, ਆਪਾਂ ਕਿਸੇ ਨੂੰ ਰੁਪਈਆ ਦਿੰਨੇ ਆ ਜਾਂ 100 ਰੁਪਈਆ ਮੰਨ ਲਿਆ ਜਾਏ, ਮੇਰੇ ਕੋਲ ਇੱਥੇ ਕੋਈ ਮੰਗਣ ਵਾਲਾ ਆ ਜੇ, ਮੇਰੇ ਕੋਲ ਕਹੇ ਜੀ ਮੈਨੂੰ 500 ਰੁਪਈਆ ਚਾਹੀਦਾ, ਤੇ ਮੈਨੂੰ 500 ਰੁਪਈਆ ਦੇ ਦਿਓ, ਤੇ ਮੈਂ 100 ਵਾਰੀ ਸੋਚਣਾ।
ਜੀ। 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 ਜੀ।
ਜੇ ਕੋਈ ਕਹੇ ਗਰੀਬ ਵੀ ਮੇਰੀ ਲੜਕੀ ਦੀ ਸ਼ਾਦੀ ਹੈ, ਤੁਸੀਂ ਮੈਨੂੰ 1000 ਰੁਪਈਆ ਜਾਂ 1500 ਰੁਪਈਆ, 2500 ਰੁਪਈਆ ਮੇਰੀ ਮਦਦ ਕਰ ਦਿਓ।
ਜੀ।
ਮੈਂ ਉਹਦੇ ਬਾਰੇ ਸੋਚਣਾ ਵੀ 2500 ਨਾਲ ਤਾਂ ਮੇਰਾ ਹਫ਼ਤੇ ਦਾ ਰਾਸ਼ਨ ਆ ਜਾਣਾ।
ਰਾਸ਼ਨ ਆ ਜਾਣਾ।
ਤੇ ਪਰ ਇੱਕ ਚੀਜ਼ ਆ, ਵੇਖੋ, ਜਿਹੜੀ 100 ਰੁਪਈਆ ਦੇਣ ਲੱਗੇ ਆਪਾਂ ਸੋਚਦੇ ਆ, 1000 ਰੁਪਈਆ ਦੇਣ ਲੱਗੇ ਸੋਚਦੇ ਆ, 2000, 2500 ਰੁਪਈਆ ਦੇਣ ਲੱਗੇ 1000 ਵਾਰ ਸੋਚਦੇ ਆ, ਪਰ ਜਿਹੜੀ ਆਪਣੀ ਮੱਤ ਦਾ ਦਾਨ ਆ, ਜਿਹੜੇ ਦਾਨ ਦੇ ਨਾਲ ਹੋ ਸਕਦਾ ਤੁਹਾਡੀ ਮੱਤ ਦੇ ਦਾਨ ਨਾਲ ਤੁਹਾਡਾ ਉਹ ਮੱਤ ਨੂੰ ਕਿੱਥੇ ਵੇਚ ਦਵੇ, ਉਹ ਹੋ ਸਕਦਾ ਨਸ਼ੇੜੀ ਬੰਦੇ ਦੀ ਮਦਦ ਕਰਦੇ।
ਜੀ। ਮੱਤ ਦਾ ਦਾਨ।
ਤੇ ਉਹ ਓਨਾ ਚਿਰ ਹੀ ਤੁਹਾਡੇ ਕੋਲ ਪਾਵਰ ਆ ਨਾ, ਜਿੰਨਾ ਚਿਰ ਵੋਟ ਦਾ ਬਟਨ ਆਪਾਂ ਦਬਾ ਦਿੱਤਾ। ਉਦੋਂ ਪਹਿਲਾਂ ਤੁਹਾਡੀ ਮੱਤ ਉਹ ਤੁਹਾਡੀ ਹੈ। ਤੇ ਜਦੋਂ ਤੁਸੀਂ ਦਬਾਤਾ, ਉਹ ਤੁਸੀਂ ਸਮਝੋ ਉਹਨੂੰ ਦਾਨ ਦੇ ਦਿੱਤਾ, ਤੇ ਦਾਨ ਦਿੱਤੀ ਚੀਜ਼ ਕਦੀ ਵਾਪਸ ਨਹੀਂ ਮੁੜਦੀ।
ਨਹੀਂ ਮੁੜਦੀ।
5 ਸਾਲ ਤੁਸੀਂ ਹੋ ਸਕਦਾ ਉਹ ਜਿਹਨੂੰ ਦਾਨ ਤੁਸੀਂ ਆਪਣੀ ਮੱਤ ਦਾ ਦਿੱਤਾ, ਹੋ ਸਕਦਾ ਤੁਹਾਨੂੰ ਕੋਈ ਐਸੇ ਖੂਹ 'ਚ ਸੁੱਟ ਦੇ ਜਿੱਥੋਂ ਤੁਹਾਡਾ ਨਿਕਲਣਾ ਮੁਸ਼ਕਲ ਹੋ ਜਾਏ। ਜਿਵੇਂ ਤੁਸੀਂ ਦਾਨ ਮੱਤ ਦਾ ਕੀਤਾ ਕਾਂਗਰਸ ਨੂੰ, ਉਹਨਾਂ ਅਕਾਲ ਤਖਤ ਸਾਹਿਬ ਢਾਹਤਾ। ਪੰਜਾਬ ਦੇ ਲੋਕਾਂ ਨੇ ਮੱਤ ਦਾ ਦਾਨ ਦਿੱਤਾ ਬਾਦਲਾਂ ਨੂੰ, ਉਹਨਾਂ ਸਿੱਖੀ ਸਿਧਾਂਤਾਂ ਦਾ ਮਲੀਆਮੇਟ ਕਰਤਾ।
ਮਲੀਆਮੇਟ।
ਹੁਣ ਵੇਖੋ, ਇੱਕ ਦਿੱਲੀਓਂ ਪਾਰਟੀ ਆਈ, ਆਪਾਂ ਅੱਡੀਆਂ ਚੁੱਕ ਚੁੱਕ ਕੇ ਬਿਨ ਸਵਾਰਥ, ਬਿਨ ਲਾਲਚ ਤੇ ਆਪਾਂ ਆਪਣੀ ਮੱਤ ਦਾ ਦਾਨ ਆਮ ਪਾਰਟੀ ਨੂੰ ਕਰਤਾ, ਤੇ ਉਹ ਮੱਤ ਜਿਹੜੀ ਸੀ ਉਹ ਸਾਡੀ ਦਾਨ ਲੈ ਕੇ ਇੱਥੇ ਨੌਜਵਾਨਾਂ ਦਾ ਸ਼ਿਕਾਰ ਖੇਡਿਆ ਜਾ ਰਿਹਾ, ਇੱਥੇ ਨਸ਼ਾ ਧੜਾ ਧੜ ਵਿਕ ਰਿਹਾ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋ ਰਹੀਆਂ। ਇੱਥੇ ਤੁਹਾਡਾ ਦੇਖੋ ਆਹ ਭਾਖੜਾ ਬਿਆਸ ਬੋਰਡ ਤੁਹਾਡੇ ਐਸੇ ਹਲਕੇ ਚ ਆ।
ਇਸੇ ਹਲਕੇ ਚ ਬੰਦਾ।
ਇਹ ਤੇ ਪੰਜਾਬ ਦੀ ਨੁਮਾਇੰਦਗੀ ਖਤਮ ਹੀ ਕਰਤੀ।
ਜੀ ਜੀ।
ਦੇਖੋ, ਇਹ ਚੀਜ਼ਾਂ ਜਿਹੜੀਆਂ, ਇਹਨਾਂ ਨੂੰ ਕੌਣ ਸੋਲਵ ਕਰੂਗਾ? ਸੋ ਮੈਂ ਕਹਿੰਦਾ ਇਹ ਜਿਹੜਾ ਸਾਰੀਆਂ ਗੱਲਾਂ ਨੂੰ ਲੈ ਕੇ ਨਾ ਆਪਾਂ ਨੂੰ ਜਿਹੜੀ ਖੇਤਰੀ ਪਾਰਟੀ ਆ, ਵੇਖੋ, ਜਿਹੜੀ ਦਿੱਲੀ ਦੀ ਪਾਰਟੀ ਹੈ ਨਾ ਕੋਈ ਵੀ, ਜਿਹੜਾ ਉਹਦੇ ਦਿੱਲੀ ਰਿਮੋਟ ਕੰਟਰੋਲ ਜਿਨ੍ਹਾਂ ਦਾ ਦਿੱਲੀ ਦੇ ਹੱਥ ਆ, ਉਹਨਾਂ ਨੇ ਪੰਜਾਬ ਦਾ ਲੋਕਾਂ ਦਾ ਭਲਾ ਨਹੀਂ ਕਰਨਾ।
ਕੋਈ ਵੀ।
ਅਗਰ ਪੰਜਾਬ ਦੇ ਲੋਕਾਂ ਦਾ ਆਪਾਂ ਭਲਾ ਚਾਹੁੰਦੇ ਆ, ਆਪਾਂ ਗੁਰੂ ਦੀ ਨਗਰੀ ਦਾ ਭਲਾ ਚਾਹੁੰਦੇ ਆ, ਦੇਖੋ ਜੇ ਇਹਨੂੰ ਬਣਾਉਣਾ ਚਾਹੁੰਦੇ ਆ ਵੀ ਇੱਥੇ ਐਮਪੀ ਜਿਹੜਾ ਉਹ ਆਪਣਾ ਖੁੱਲ੍ਹ ਦਿਲੀ ਨਾਲ ਪੈਸਾ ਜਿਹੜਾ ਉਹਨੂੰ ਗ੍ਰਾਂਟ ਮਿਲਦੀ ਹੈ ਇੱਥੇ ਲਾਵੇ ਤੇ ਇੱਥੇ ਵਿਕਾਸ ਹੋ ਸਕੇ, ਇੱਥੇ ਜਿਹੜੇ ਅਧੂਰੇ ਪੁਲ ਨੇ ਉਹ ਬਣ ਸਕਣ, ਇੱਥੇ ਸੜਕਾਂ ਬਣ ਸਕਣ, ਕਿਉਂਕਿ ਲੋਕਾਂ ਨੂੰ ਪਤਾ ਹੀ ਨਹੀਂ। ਮੇਰੀ ਇਲਾਕਾ ਦੇ, ਤੁਹਾਡੇ ਚੈਨਲ ਦੇ ਰਾਹੀਂ ਮੇਰੇ ਇਲਾਕਾ ਨਿਵਾਸੀਆਂ ਨੂੰ ਹੱਥ ਜੋੜ ਕੇ ਇੱਕ ਬੇਨਤੀ ਹੈ, ਨਿਰਸਵਾਰਥ, ਤੁਸੀਂ ਪਾਰਟੀਆਂ ਬੜੀਆਂ ਵੇਖੀਆਂ, ਤੁਸੀਂ ਹਰ ਪਾਰਟੀ ਜਿਹੜੀ ਦਿੱਲੀ ਨਾਲ ਜੁੜੀ ਆ ਉਹਨਾਂ ਵੋਟਾਂ ਪਾਈਆਂ। ਇੱਕ ਵਾਰੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਫਤਿਹ, ਜਿਨ੍ਹਾਂ ਦੇ ਕੌਮੀ ਪ੍ਰਧਾਨ ਜਸਕਰਨ ਸਿੰਘ ਕਾਹਨ ਸਿੰਘ ਵਾਲਾ, ਜਿਹੜੇ ਬੇਦਾਗ ਸ਼ਖਸੀਅਤ ਨੇ, ਜਿਹੜੇ 68 ਕਿੱਲੇ ਜ਼ਮੀਨ ਜਿਨ੍ਹਾਂ ਨੇ ਆਪਣੀ ਪੰਜਾਬ ਲਈ, ਪੰਥ ਲਈ, ਪੰਜਾਬ ਦੀ ਭਲਾਈ ਲਈ ਵੇਚਤੀ, ਜਿਹੜੇ ਦਿਨ ਰਾਤ ਘਰ ਹੀ ਨਹੀਂ ਵੜਦੇ।
ਅੱਛਾ ਜੀ।
ਉਹੋ ਜਿਹੇ ਜਰਨੈਲ ਦੇ ਮਗਰ ਲੱਗੋ ਜਿਨ੍ਹਾਂ ਨੇ ਮੈਨੂੰ ਇੱਥੇ ਟਿਕਟ ਦੇ ਕੇ ਐਲਾਨ ਕਰਕੇ ਨਵਾਜਿਆ, ਤੇ ਤਾਂ ਹੀ ਪੰਜਾਬ ਦਾ ਜਾਂ ਅਨੰਦਪੁਰ ਸਾਹਿਬ ਦੇ ਹਲਕੇ ਦਾ ਵਿਕਾਸ ਹੋ ਸਕਦਾ।
ਅੱਛਾ, ਚੀਮਾ ਸਾਹਿਬ, ਤੁਸੀਂ ਪਹਿਲੀ ਵਾਰੀ ਤੁਹਾਡੀ ਪਾਰਟੀ ਚੋਣ ਲੜਨ ਜਾ ਰਹੀ।
ਹਾਂਜੀ।
ਤੇ ਰੋਪੜ ਦੇ ਹਲਕੇ ਨੂੰ ਦੇਖਦੇ ਹੋਏ ਤੁਸੀਂ ਸ਼ਾਇਦ ਘੁੰਮ ਲਏ, ਰੋਪੜ ਦੇ ਵਿੱਚ ਘੁੰਮੇ ਹੋਣੇ, ਸਾਰੇ ਇਲਾਕਾ ਦੇਖਿਆ ਹੋਣਾ, ਕਮੀਆਂ ਕੀ ਹੈ ਰੋਪੜ ਦੇ ਵਿੱਚ, ਕਿਵੇਂ ਸੇਵਾ ਕਰੋਗੇ ਤੁਸੀਂ? ਕੋਈ ਤੁਹਾਡਾ ਮੈਨੀਫੈਸਟੋ ਜਿਹੜਾ ਤੁਹਾਡਾ ਕੋਈ ਤਿਆਰ ਹੋਇਆ ਹੋਣਾ?
ਗੱਲ ਇਹ ਹੈ ਜੀ, ਜਿਹੜਾ ਰੋਪੜ ਹੈ, ਇਹ ਇਲਾਕਾ ਜਿਹੜਾ ਅਨੰਦਪੁਰ ਸਾਹਿਬ ਦੀ ਸੀਟ ਹੈ ਨਾ ਇਹ ਸਾਡਾ ਇਲਾਕੇ ਦੇ ਵਿੱਚ ਬੜੀਆਂ ਇੱਥੇ ਮੰਨ ਲਿਆ ਜਾਏ, ਮੰਨ ਲਓ ਹੁਣ ਇੱਥੇ ਕੇਸਗੜ੍ਹ ਸਾਹਿਬ ਆ, ਚਮਕੌਰ ਸਾਹਿਬ ਆ, ਸਾਡਾ ਆ ਜਿਹੜਾ ਇਲਾਕਾ ਜਿਹੜਾ ਨਵਾਂ ਸ਼ਹਿਰ ਦਾ ਇੱਧਰ ਨੂੰ ਸਾਡਾ ਆ ਜਾਈਏ, ਇੱਧਰ ਸਾਰਾ ਜਿਹੜਾ ਇਲਾਕਾ ਇੱਥੇ ਵੇਖੋ ਕੁਛ ਏਰੀਆ ਇਹਦੇ 'ਚ ਪਹਾੜੀ ਪੈ ਜਾਂਦਾ ਕੁਛ ਮੈਦਾਨੀ ਏਰੀਆ।
ਜੀ, ਜੀ,
ਸਾਡੇ ਇੱਥੇ ਕੋਈ ਨਾ ਤਾਂ ਕੋਈ ਵੱਡਾ ਹਸਪੀਟਲ ਐਸਾ ਜਿੱਥੇ ਸਾਡਾ ਇਲਾਜ ਜਿਹੜਾ ਵਧੀਆ ਤਰੀਕੇ ਨਾਲ ਕਰਵਾਇਆ ਜਾ ਸਕੇ।
ਜੀ।
ਉਸ ਇਲਾਜ ਵਾਸਤੇ ਜਾਂ ਤਾਂ ਇੱਥੋਂ ਦੇ ਲੋਕਾਂ ਨੂੰ ਲੁਧਿਆਣੇ ਜਾਣਾ ਪੈਂਦਾ ਜਾਂ ਚੰਡੀਗੜ੍ਹ ਜਾਣਾ ਪੈਂਦਾ ਜਿਹੜਾ ਬੜੀ ਦੂਰ ਹੈ।
ਜੀ,
ਉੱਥੋਂ ਤੱਕ ਜਾਂਦਿਆਂ ਜਾਂਦਿਆਂ ਹੋ ਸਕਦਾ, ਮੰਨ ਲਓ ਹੋ ਸਕਦਾ ਉੱਥੋਂ ਤੱਕ ਜਾਂਦਿਆਂ ਮਰੀਜ਼ ਨਾਲ ਕੋਈ ਐਸਾ ਵੱਡਾ ਹਾਦਸਾ ਹੋ ਜਾਏ। ਇੱਥੇ ਕੋਈ ਵਧੀਆ ਯੂਨੀਵਰਸਿਟੀ ਵੀ ਹੈ ਨਹੀਂ ਇੱਥੇ ਜਿਹੜੀ ਮੈਂ ਸਮਝਦਾ ਇੱਥੇ ਜਿਹੜੇ ਵਿਕਾਸ ਦੇ ਕਾਰਜ ਨੇ ਉਹ ਮੇਰੇ ਹਿਸਾਬ ਨਾਲ ਇੱਥੇ ਹੈ ਹੀ ਨਹੀਂ।
ਜੀ। ਹੈ ਹੀ ਨਹੀਂ।
ਮੈਂ ਲੋਕਾਂ ਨਾਲ ਬੜੀ ਨੇੜੇ ਤੋਂ ਹੋ ਕੇ ਉਹਨਾਂ ਨਾਲ ਗੱਲ ਕੀਤੀ ਆ। ਸੋ ਮੇਰੇ ਜੇ ਵੇਖੋ ਆ ਇੱਥੇ ਕਈ ਜਿਹੜੇ ਆ ਸੜਕਾਂ ਨੇ, ਕਈ ਪਿੰਡਾਂ ਦੀਆਂ ਉਹ ਪਗਡੰਡੀਆਂ ਹੀ ਨੇ, ਅਜੇ ਸੜਕ ਬਣੀ ਹੀ ਨਹੀਂ।
ਬਣੀ ਨਹੀਂ।
ਦੇਖੋ ਇਹ ਚੀਜ਼ਾਂ ਕੌਣ ਬਣਾਊਗਾ?
ਕੌਣ ਬਣਾਊਗਾ?
ਅੱਜ 75 76 ਸਾਲ ਹੋ ਗਏ ਤੇ ਇਲਾਕਾ ਮੈਂ ਸਮਝਦਾ ਉਹ ਪਛੜਿਆ ਹੋਵੇ। ਸੋ ਇਹ ਜਿਹੜੀਆਂ ਗੱਲਾਂ ਨੇ ਬਹੁਤ ਇੱਥੇ ਕਾਰਜ ਜਿਹੜੇ ਹੋਣ ਵਾਲੇ ਨੇ, ਬੜੇ ਕੰਮ ਹੋਣ ਵਾਲੇ ਨੇ। ਮੇਰੀ ਬੇਨਤੀ ਹੈ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਿ ਤੁਸੀਂ ਮੇਰੀ ਇਲਾਕਾ ਨਿਵਾਸੀਆਂ ਨੂੰ ਬੇਨਤੀ ਆ, ਇਹ ਕਿਹੜਾ ਕੁੰਭ ਦਾ ਮੇਲਾ ਜਿਹੜਾ 12 ਸਾਲ ਬਾਅਦ ਆਉਣਾ।
12 ਸਾਲ ਬਾਅਦ ਆਉਣਾ, 5 ਸਾਲ ਬਾਅਦ।
ਤੇ ਵੋਟ, ਮੇਰੀ ਗੱਲ ਸੁਣੋ, ਕਈ ਵਾਰੀ ਬੰਦਾ ਨਾ ਵੋਟ ਪਾਉਣ ਲੱਗਿਆ ਕਹਿ ਦਿੰਦਾ ਯਾਰ ਐਤਕੀ ਇਹਨੂੰ ਹੀ ਪਾ ਦਿਓ, ਦੇਖੀ ਜਾਓ, ਇਹਦਾ ਕਿਹੜਾ ਮਤਲਬ, ਉਹ ਐਤਕੀ ਤਰਸ ਦੇ ਆਧਾਰ ਤੇ ਪਾ ਦਿਓ।
ਜੀ ਜੀ
ਤੁਸੀਂ ਬਥੇਰੀਆਂ ਪਾਰਟੀਆਂ ਨੂੰ ਵੇਖੀ, ਇੱਕ ਵਾਰੀ ਵੋਟ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਫਤਿਹ ਨੂੰ ਪਾਓ। ਸੋ ਸਾਡਾ ਜਿਹੜਾ ਮਿਸ਼ਨ ਹੈ, ਜਿਹੜਾ ਅਸਲੀ ਮਿਸ਼ਨ ਹੈ, ਸਾਡਾ ਮਿਸ਼ਨ ਹੈ 2027 ਵਿੱਚ ਸਰਕਾਰੇ ਖਾਲਸਾ ਬਣਾਓ।
ਜੀ, ਜੀ ਜੀ, Very good.
ਜਿਹੜਾ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਗੱਲ ਕਰਦੇ ਆ ਨਾ ਆਪਾਂ, ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਤੇ ਵੇਖਿਆ ਨਹੀਂ ਆਪਾਂ, ਉਹਦੇ ਰਾਜ ਦੇ ਵਿੱਚ ਹਿੰਦੂ, ਮੁਸਲਮਾਨ, ਰੰਗਰੇਟਾ, ਰਵਿਦਾਸੀਆ, ਈਸਾਈ, ਸਿੱਖ ਸਾਰੇ ਬਰਾਬਰਤਾ। ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਫਤਿਹ ਵੀ ਸਭੇ ਸਾਂਝੀਵਾਲ ਸਦਾਇਨ, ਕੋਈ ਨਾ ਦੱਸੇ ਬਾਹਰਾ ਜੀਓ, ਬਰਾਬਰਤਾ ਲੈ ਕੇ ਚੱਲੇ ਆ। ਉਹਦਾ ਤੁਹਾਨੂੰ ਮੈਂ ਪ੍ਰਮਾਣ ਦੇਣਾ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਫਤਿਹ ਵੱਲੋਂ ਪਹਿਲਾ ਉਮੀਦਵਾਰ ਜਿਹੜਾ ਜੈਂਟਲਮੈਨ ਹਿੰਦੂ ਲੁਧਿਆਣੇ ਤੋਂ ਉਤਾਰਿਆ ਗਿਆ ਜਿਹੜਾ ਮੁਸਲਮਾਨ ਉਮੀਦਵਾਰ ਚੁਣਿਆ ਜਾਊਗਾ, ਜਿਨ੍ਹਾਂ ਨੇ ਕੁਰਬਾਨੀ ਵਾਲੇ ਬੰਦੇ ਆ ਉਹ ਪਾਰਟੀ 'ਚ ਲਿਆਂਦੇ ਜਾਣਗੇ।
ਜੀ,
ਬਿਲਕੁਲ ਕਿਸੇ ਨਾਲ ਵਿਤਕਰਾ ਨਹੀਂ ਕੀਤਾ ਜਾਊਗਾ। ਸਾਂਝੀਵਾਲਤਾ ਦੀ ਜਿਹੜੀ ਗੱਲ ਹੈ, ਜਿਹੜੀ ਪੰਜਾਬ ਦੇ ਵਿੱਚ ਨਫ਼ਰਤ ਦੀ ਰਾਜਨੀਤੀ ਹੈ, ਮੇਨ ਗੱਲ ਜਿਹੜੀ ਹੈ ਉਹ ਖਤਮ ਕੀਤੀ ਜਾਏ।
ਲੜਾਈ ਜਾ ਅੱਛਾ, ਅੱਜ ਮੈਂ ਤੁਹਾਡੀ ਮੀਟਿੰਗ ਦੇਖ ਰਿਹਾ ਸੀਗਾ, ਤੁਹਾਡੀ ਮੀਟਿੰਗ ਦੇ ਵਿੱਚ ਮੈਂ ਦੇਖ ਰਿਹਾ ਸੀਗਾ ਵੀ ਉੱਥੇ ਮੁਸਲਮਾਨ ਵੀ ਭਾਈਚਾਰਾ ਵੀ ਮੈਨੂੰ ਦਿਖਾਈ ਦਿੱਤਾ, ਸਿੰਘ ਨਿਹੰਗ ਸਿੰਘ ਵੀ ਦਿਖਾਈ ਦਿੱਤੇ, ਮੋਨੇ ਸਿੱਖ ਜਿਹੜੇ ਆਮ ਹਿੰਦੂ ਜਿਹਨੂੰ ਆਪਾਂ ਕਹਿੰਦੇ ਹਾਂ, ਸਾਰੇ ਸੀਗੇ।
ਹਿੰਦੂ ਜੈਂਟਲਮੈਨ ਵੀ ਸੀ।
ਲੋਕਾਂ ਦੇ ਦਿਲਾਂ ਦੇ ਵਿੱਚ ਇਹ ਨਹੀਂ ਸੀਗਾ ਵੀ ਤੁਹਾਡਾ ਜਿਹੜਾ ਨਾਮ ਹੈ ਇੱਕ ਸਿੱਖੀ ਦੇ ਨਾਲ ਜੁੜਿਆ ਹੋਇਆ ਜਾਂ ਕਿਸ ਤਰ੍ਹਾਂ ਦੀ ਗੱਲ ਹੈ।
ਸਾਡਾ ਜਿਹੜਾ ਪ੍ਰਧਾਨ ਹੈ ਨਾ ਜੀ, ਉਹ ਪ੍ਰਧਾਨ ਨੇ ਜਦੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਫਤਿਹ ਦਾ ਆਗਾਜ਼ ਹੋਇਆ, ਉਦਣ ਤੋਂ ਹੀ ਇੱਕ ਫੈਸਲਾ ਕਰ ਲਿਆ ਕਿ ਜਿਹੜੀ ਇਹ ਖੇਤਰੀ ਪਾਰਟੀ ਹੈ ਨਾ, 2027 ਵਿੱਚ ਸਰਕਾਰੇ ਖਾਲਸਾ ਬਣਾਓ।
ਹਾਂਜੀ। ਜੀ।
ਸਰਕਾਰੇ ਖਾਲਸਾ ਜੇ ਬਣਾਉਣਾ ਤਾਂ ਫਿਰ ਤੇ ਮਹਾਰਾਜਾ ਰਣਜੀਤ ਸਿੰਘ ਨੇ ਜੇ ਦਰਬਾਰ ਸਾਹਿਬ ਸੋਨਾ ਲਵਾਇਆ, ਤੇ ਉਹਨੇ ਹਿੰਦੂਆਂ ਭਾਈਚਾਰੇ ਦੇ ਮੰਦਰਾਂ 'ਚ ਵੀ ਓਨਾ ਹੀ ਸੋਨਾ ਦਿੱਤਾ।
ਜੀ। ਸੋਨਾ ਦਿੱਤਾ।
ਉਹਨੇ ਮੁਸਲਮਾਨਾਂ ਦੀਆਂ ਮਸੀਤਾਂ ਵੀ ਬਣਾਈਆਂ। ਉਹਨੇ ਸਾਰਿਆਂ ਦੇ ਨਾਲ ਬਰਾਬਰਤਾ ਵਿਖਾਈ ਆ। ਉੱਥੇ ਕਿਸੇ ਫਿਰਕੇ ਨਾਲ ਧੱਕਾ ਨਹੀਂ ਕੀਤਾ ਗਿਆ। ਸੋ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਫਤਿਹ ਦੀ ਇਹ ਸੋਚ ਹੈ, 2027 ਵਿੱਚ ਸਰਕਾਰੇ ਖਾਲਸਾ ਬਣਾਓ, ਤੇ ਸਰਕਾਰੇ ਖਾਲਸਾ ਤਾਂ ਹੀ ਬਣੂਗੀ ਤੇ ਜਦੋਂ ਸਾਂਝੀਵਾਲਤਾ ਲੈ ਕੇ ਆਪਾਂ ਨਾਲ ਚੱਲਾਂਗੇ, ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗੇ। ਸੋ ਮੈਂ ਤੁਹਾਡਾ ਚੈਨਲ ਦਾ, ਜਿਨ੍ਹਾਂ ਨੇ ਮੇਰੀ ਆਵਾਜ਼ ਨੂੰ ਇਲਾਕੇ ਦੇ, ਕਿਉਂਕਿ ਮੇਰਾ ਇਲਾਕਾ ਹੈ, ਜਿੱਥੋਂ ਮੈਂ ਇਲੈਕਸ਼ਨ ਲੜਨਾ, ਉਹ ਮੇਰਾ ਆਪਣਾ ਇਲਾਕਾ ਹੈ।
ਜੀ। ਜੀ, ਜੀ। ਤੁਹਾਡੇ ਇਲਾਕਾ।
ਸੋ ਮੈਂ ਦੇਖੋ, ਇਹ ਪਿੱਛੇ ਇੱਥੇ ਇੱਕ ਉਹ ਕੁੜੀ ਜਿਹਦਾ ਕਤਲ ਹੋ ਗਿਆ, ਉਹ ਨਾਬਾਲਗ ਸੀ, ਮੈਂ ਉੱਥੇ ਵੀ ਗਿਆ। ਮੈਂ ਜੇ ਹੋਰ ਕਿਤੇ ਵੀ ਦੁੱਖ ਦੀ ਘੜੀ ਆਉਂਦੀ ਆ ਕਿਸੇ ਦੇ ਨਾਲ, ਮੈਂ ਉੱਥੇ ਵੀ ਜਾਂਦਾ। ਸੋ ਮੇਰਾ ਫਰਜ਼ ਬਣਦਾ, ਕਿਉਂਕਿ ਕੌਮ ਕੋਈ ਮਾੜੀ ਨਹੀਂ ਹੁੰਦੀ। ਦੇਖੋ, ਕੋਈ ਬੰਦੇ ਮਾੜੇ ਹੁੰਦੇ ਆ, ਜਿਹਨੇ ਵੀ ਕ੍ਰਾਈਮ ਕੀਤਾ, ਉਹਨੂੰ ਸਜ਼ਾ ਮਿਲਣੀ ਚਾਹੀਦੀ ਆ।
ਹਾਂ, ਕੁਝ ਜੀ।
ਸਾਰੇ ਭਾਈਚਾਰੇ ਮੇਰੇ ਆਪਣੇ ਨੇ। ਵੇਖੋ, ਇੱਥੇ ਜਿੰਨੇ ਭਾਈਚਾਰੇ ਨੇ, ਗੁੱਜਰ ਭਾਈਚਾਰਾ ਮੇਰੇ ਆਪਣੇ ਆਪਣਾ ਹੈ। ਇੱਥੇ ਜੋ ਵੀ ਮਤਲਬ ਹੋਰ ਕੌਮਾਂ ਰਹਿੰਦੀਆਂ, ਮੇਰੇ ਨਾਲ ਪਰਿਵਾਰਕ ਸੰਬੰਧ ਨੇ ਉਹਨਾਂ ਦੇ।
ਜੀ। ਤੇ ਜਸਵੰਤ ਸਿੰਘ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੁਸੀਂ ਬਹੁਤ ਵਧੀਆ, ਤੁਸੀਂ ਆਪਣੇ ਵਿਚਾਰ ਜਿਹੜੇ ਸਾਡੇ ਦਰਸ਼ਕਾਂ ਦੇ ਮੂਹਰੇ ਰੱਖੇ ਆ। ਤੇ ਅਸੀਂ ਉਮੀਦ ਕਰਦੇ ਹਾਂ ਦਰਸ਼ਕੋ ਤੁਹਾਡੇ ਤੋਂ ਵੀ ਜਿਹੜੇ ਸਾਡੀ ਅੱਜ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਫਤਿਹ ਪਾਰਟੀ ਦੇ ਉਮੀਦਵਾਰ ਸ੍ਰੀ ਅਨੰਦਪੁਰ ਸਾਹਿਬ ਤੋਂ ਜਸਵੰਤ ਸਿੰਘ ਜੀ ਚੀਮਾ, ਇਹਨਾਂ ਨੂੰ ਤੁਸੀਂ ਬਿਲਕੁਲ ਤੁਹਾਡੇ ਕੋਈ ਵੀ ਕੰਮ ਪੈਂਦਾ ਹੈ, ਤੁਹਾਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਜ਼ਰੂਰਤ ਹੈ, ਇਹਨਾਂ ਨੂੰ ਮਿਲਣਾ ਚਾਹੁੰਦੇ ਆ, ਤਾਂ ਇਹਨਾਂ ਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਅਸੀਂ ਇਹਨਾਂ ਦਾ ਨੰਬਰ ਵੀ ਤੁਹਾਡਾ ਆਪਾਂ ਦੇਵਾਂਗੇ ਨਾਲ। ਤੇ ਤੁਹਾਡੇ ਪਿੰਡ ਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਤੁਸੀਂ ਕੋਈ ਫੰਕਸ਼ਨ ਜਾਂ ਪ੍ਰੋਗਰਾਮ ਦੇ ਵਿੱਚ ਇਹਨਾਂ ਨੂੰ ਇਨਵਾਈਟ ਕਰਨਾ ਚਾਹੁੰਦੇ ਹੋ, ਤਾਂ ਇਹਨਾਂ ਦੇ ਨੰਬਰ ਤੇ ਤੁਸੀਂ ਸਿੱਧਾ ਇਹਨਾਂ ਨਾਲ ਸੰਪਰਕ ਕਰ ਸਕਦੇ ਆ। ਤੇ ਅਸੀਂ ਇਸ ਫਿਰ ਦੁਬਾਰਾ ਫਿਰ ਰੂਬਰੂ ਹੋਵਾਂਗੇ ਤੇ ਉਦੋਂ ਤੱਕ ਦੇ ਲਈ ਸਾਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਪਿਆਰੇ ਦਰਸ਼ਕੋ, ਸਤਿ ਸ੍ਰੀ ਅਕਾਲ।